ਸਿੰਗਲ ਵੇਖੋ ਨਾ ਤੇ ਕੋਈ ਬੰਨ ਇਹਨਾਂ ਨੇ ਮਜ਼ਬੂਤ ਕੀਤਾ ਨਾ ਕੋਈ ਡਰੇਨ ਸਾਫ ਕੀਤੀ ਸਾਰਾ ਪੰਜਾਬ ਡੁੱਬ ਗਿਆ ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ ਉਹ ਵੇਖਣ ਗਏ ਜੇ ਮੈਨੂੰ ਦੱਸੋ ਕਿ ਪੰਜਾਬ ਸਾਰਾ ਡੁੱਬਿਆ ਪਿਆ ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ ਤੇ ਬਾਕੀ ਦੇ ਛੱਡ ਲੋ ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਮੈਨੂੰ ਦੱਸੋ ਤਾਮਿਲਨਾਡੂ ਚ ਕਿਹੜੀ ਐਹੋ ਜਿਹੀ ਵਕਰੀ ਸ਼ਹਿਰ ਉਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦਾ ਇੱਥੇ ਤਾਂ ਮਿਡੇ ਮੀਲ ਲਈ ਬੱਚਿਆਂ ਨੂੰ ਮਿਲ ਰਿਹਾ ਜੀ ਨੇਰਾ ਡਰਾਮਾ ਨੇਰੇ ਆਪਟਿਕਸ ਨੇਰਾ ਝੂਠ ਪਰਿਵਾਰ ਨੂੰ ਘੁਮਾਣ ਫਰਾਉਣ ਵਾਸਤੇ ਉਥੇ ਲੈ ਗਿਆ ਜੀ ਬਹਾਨਾ ਚਾਹੀਦਾ ਸੀ ਇੱਕ ਫੰਕਸ਼ਨ ਦੇ ਵਿੱਚ ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦਈਦਾ ਹੈ ਉਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘਮਾਣ ਪ੍ਰਾਣ ਗੱਲ ਇੰਨੀ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਟੀਮਾਂ ਦਾ ਗਠਨ ਕਰ ਦਿੱਤਾ ਤੇ